ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਸਾਡੇ ਨਾਲ ਅਕਸਰ ਜੁੜਦੇ ਨੇ ਸੰਜੀਵ ਸ਼ਰਮਾ ਜੀ, ਉਹਨਾਂ ਤੋਂ ਲੈਂਦੇ ਆ ਵੀ ਉਹਨਾਂ ਦਾ ਕੀ ਤਰਕ ਹੈ, ਕੀ ਫਾਇਦਾ ਹੋਇਆ, ਕੀ ਨੁਕਸਾਨ ਹੋਇਆ। ਆਪਾਂ ਸਾਰੀ ਗੱਲਬਾਤ ਅਸੀਂ ਵੀ ਦਰਸ਼ਕਾਂ ਨੂੰ ਦੱਸਾਂਗੇ, ਪਰ ਇਹਨਾਂ ਦੇ ਪਹਿਲਾਂ ਤਰਕ ਲੈਂਦੇ ਆ। ਤਾਂ ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇੱਕ ਅੱਜ ਬਜਟ ਪੇਸ਼ ਕੀਤਾ ਗਿਆ, ਲੋਕਾਂ ਨੂੰ ਬੜੀ ਆਸ ਸੀ, ਮੰਨਿਆ ਵੀ ਸਿਲੰਡਰ ਤਾਂ ਦੇਖੋ ਕੱਲ੍ਹ ਸਸਤਾ ਕਰਤਾ ਸੀ, ਮੰਨਦੇ ਆ ਸਿਲੰਡਰ ਸਸਤਾ ਹੋਇਆ, ਪਰ ਉਸ ਤੋਂ ਇਲਾਵਾ ਹੋਰ ਕੀ ਕੁਝ ਹੋਇਆ, ਕੋਈ ਚਾਨਣਾ ਪਾਓਗੇ ਦਰਸ਼ਕਾਂ ਨੂੰ?
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਜਿਹੜਾ ਬਜਟ ਜਿਹੜਾ ਆਮ ਸੌਰੀ ਬੀਜੇਪੀ ਪਾਰਟੀ ਵੱਲੋਂ ਜਿਹੜਾ ਵਿੱਤ ਮੰਤਰੀ ਵੱਲੋਂ ਦਿੱਤਾ ਗਿਆ ਜੀ।
ਜੀ।
ਦੇਖੋ, ਇਹ ਬਜਟ ਦੇ ਵਿੱਚ ਕਿੰਨਾ ਲੋਕਾਂ ਨੂੰ ਜਾਂ ਕਿਹੜੇ ਲੋਕਾਂ ਨੂੰ ਫਾਇਦਾ ਹੋਵੇਗਾ, ਤਕਰੀਬ ਤਕਰੀਬਨ ਜੇ ਆਪਾਂ ਗੱਲ ਕਰੀਏ ਤਾਂ ਮਿਲਾ ਜੁਲਾ ਕੇ ਜਿਹੜਾ ਇਹ ਬਜਟ ਹੈ, ਇਹ ਜਿਹੜਾ ਇਸ ਵਾਰ ਦਾ ਲੋਕਾਂ ਦੇ ਸਾਹਮਣੇ ਆਇਆ ਜੀ।
ਜੀ।
ਦੇਖੋ, ਜਿਹਦੇ ਵਿੱਚ ਜਿਹੜਾ ਆਪਣੀ ਆਮਦਨ ਸੀਗੀ, ਆਮਦਨ ਤੇ ਜਿਹੜਾ ਇਨਕਮ ਟੈਕਸ ਸੀਗਾ ਜੀ, ਉਹਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ ਜਾਂ ਉਹਦੇ ਵਿੱਚ ਲੋਕਾਂ ਨੂੰ ਫਾਇਦਾ ਦਿੱਤਾ ਗਿਆ ਵੀ ਜਿਹੜੀ ਬਾਰਾਂ ਲੱਖ ਤੋਂ ਉੱਤੇ, ਪਹਿਲਾਂ ਸੱਤ ਲੱਖ ਸੀਗਾ, ਹੁਣ ਬਾਰਾਂ ਲੱਖ ਤੋਂ ਉੱਤੇ ਦਾ ਜਿਹੜਾ ਟੈਕਸ ਪੇ ਕਰਨਾ ਪਊਗਾ ਜੀ।
ਜੀ, ਜੀ।
ਦੇਖੋ, ਬਾਕੀ ਜਿਹੜੇ ਇਨਕਮ ਟੈਕਸ ਹੈ, ਉਹ ਵਿੱਤ ਮੰਤਰੀ ਨੇ ਕਿਹਾ ਵੀ ਜਿਹੜੇ ਆਉਣੇ ਵਾਲਾ ਅਗਲਾ ਹਫ਼ਤਾ ਉਹਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਲਿਆਂਦਾ ਜਾਵੇਗਾ। ਉਹਦੇ ਵਿੱਚ ਵੀ ਬਹੁਤ ਹੈ ਜਿਹੜੀ ਕਿਤੇ ਨਾ ਕਿਤੇ ਲੋਕਾਂ ਦੇ ਫਾਇਦੇ ਦੀਆਂ ਗੱਲਾਂ ਹੋਣਗੀਆਂ ਜੀ।
ਜੀ।
ਦੂਜੇ ਪਾਸੇ ਦੇਖਿਆ ਜਾਵੇ, ਜੇ ਆਪਾਂ ਕਿਸਾਨਾਂ ਤੇ ਗੱਲ ਕਰੀਏ ਜੀ, ਪੰਜਾਬ ਦੇ ਕਿਸਾਨਾਂ ਤੇ ਜਾਂ ਹਿੰਦੁਸਤਾਨ ਦੇ ਕਿਸਾਨਾਂ ਤੇ ਗੱਲ ਕਰੀਏ, ਕਿਉਂਕਿ ਕਿਸਾਨਾਂ ਦੀ ਅਸੀਂ ਗੱਲ ਇਸ ਕਰਕੇ ਕਰਦੇ ਹਾਂ ਵੀ ਹਮੇਸ਼ਾ ਹੀ ਜਿਹੜਾ ਕਿਸਾਨਾਂ ਨੂੰ ਨਜ਼ਰਅੰਦਾਜ਼ ਜਾਂ ਪੰਜਾਬ ਦੇ ਲੋਕਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਜਾਂ ਖੇਤੀਬਾੜੀ ਦੇ ਨਾਲ ਜੁੜੇ ਹੋਏ ਲੋਕ ਆ ਜਿਹੜੇ, ਉਹਨਾਂ ਨੂੰ ਨਾਰਾਜ਼ ਕੀਤਾ ਜਾਂਦਾ ਹੈ।
ਜੀ ਜੀ ਜੀ, ਜੀ।
ਦੇਖੋ, ਇਸ ਬਜਟ ਦੇ ਵਿੱਚ ਜਿਹੜੇ ਕਿਸਾਨ ਬਹੁਤ ਦੇਰ ਤੋਂ ਮੰਗ ਕਰਦੇ ਸੀਗੇ ਯੂਰੀਆ ਪਲਾਂਟ ਲੱਗਣ ਦੀ ਜੀ।
ਜੀ ਜੀ ਜੀ।
ਦੇਖੋ, ਅਸਾਮ ਦੇ ਇੱਕ ਨਾਮ ਰੂਪ ਦੇ ਵਿੱਚ ਬੀਜੇਪੀ ਸਰਕਾਰ ਨੇ ਇੱਕ ਯੂਰੀਆ ਪਲਾਂਟ ਲਗਾਉਣ ਦੀ ਜਿਹੜੀ ਹੈ ਗੱਲਬਾਤ ਕੀਤੀ ਹੈ ਜੀ।
ਸ਼ਰਮਾ ਜੀ, ਮੈਂ ਮਾਫੀ ਚਾਹੁੰਦਾ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਜੋ ਮੇਰੇ ਕੋਲ ਅਪਡੇਟ ਆਈ ਹੈ ਕਿ ਮੈਂ ਮੰਨਦਾ ਤੁਸੀਂ ਸਹੀ ਕਹਿ ਰਹੇ ਹੋ, ਬਹੁਤ ਵਧੀਆ ਤੁਸੀਂ ਤਰਕ ਕੱਢਿਆ ਕਿ ਹਾਂ ਉਹ ਪਲਾਂਟ ਲੱਗੇ ਨੇ, ਸਿਰਫ ਕਿਸਾਨਾਂ ਨੂੰ ਇੰਨਾ ਹੀ ਫਾਇਦਾ ਮਿਲਿਆ। ਪਰ ਜੇਕਰ ਗੱਲ ਕਰੀਏ ਜੋ ਆਪਾਂ ਬਹੁਤ ਵੱਡੀਆਂ ਵੱਡੀਆਂ ਆਸਾਂ ਲਾਈਆਂ ਹੋਈਆਂ ਸੀ, ਠੀਕ ਹੈ, ਅਪਡੇਟ ਮੈਂ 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 ਮੇਨ ਮੇਨ ਗੱਲਾਂ ਦੱਸ ਦਿੰਦਾ ਦਰਸ਼ਕਾਂ ਨੂੰ, ਤੁਸੀਂ ਵੀ ਜੇ ਕੋਈ ਗਲਤ ਲੱਗਿਆ ਟੋਕ ਸਕਦੇ ਹੋ ਮੈਨੂੰ। ਇਹ ਹਾਂ, ਇਹ ਕੀਤਾ ਗਿਆ ਇੱਕ ਜਿਹੜੀ ਦਵਾਈਆਂ ਨੇ, ਜਿਹਨੂੰ ਪਹਿਲਾਂ ਟੈਕਸ ਕਿਹਾ, ਸਹੀ ਕਿਹਾ ਤੁਸੀਂ, ਟੈਕਸ ਦੀ ਜਿਹੜੀ ਵਧਾਤੀ, ਪਰ ਦੇਖੋ ਆਮ ਵਰਗ ਹੈ ਜਿਹੜਾ, ਹਰ ਕੋਈ ਬੰਦੇ ਦੀ ਬਾਰਾਂ ਲੱਖ ਆਮਦਨ ਨਹੀਂ ਹੈਗੀ। ਇਸ ਤੋਂ ਵੀ ਤੁਹਾਡੇ ਨਾਲ ਚਰਚਾ ਕਰਾਂਗਾ, ਪਰ ਪਹਿਲਾਂ ਦੋ ਗੱਲਾਂ ਮੇਰੀਆਂ ਜ਼ਰੂਰ ਸੁਣਿਓ ਕਿ ਇੱਕ ਫਾਇਦਾ ਇਹ ਦਿੱਤਾ ਗਿਆ ਕਿ ਜਿਹੜੀਆਂ ਦਵਾਈਆਂ ਨੇ ਉਸ ਤੇ ਜਿਹੜੀ ਐਕਸਾਈਜ਼ ਡਿਊਟੀ ਹੁੰਦੀ ਸੀ ਉਹ ਮਾਫ ਕਰ ਦਿੱਤੀ ਗਈ, ਉਹਦਾ ਹਰੇਕ ਬੰਦੇ ਨੂੰ ਫਾਇਦਾ ਮਿਲੇਗਾ, ਠੀਕ ਹੈ, ਅਸੀਂ ਮੰਨਦੇ ਹਾਂ। ਪਰ ਜਿਹੜੇ ਤਰਨਾਟ ਲੋਕ ਨੇ, ਹੈ ਨਾ, ਜਿਵੇਂ ਸਭ ਨੂੰ ਪਤਾ, ਉਹਨਾਂ ਨੂੰ ਵੀ ਝਟਕਾ ਦਿੱਤਾ ਮੋਦੀ ਨੇ ਕਿ ਜਿਹੜੀਆਂ ਦਾਲਾਂ ਸਾਰਿਆਂ ਘਰਾਂ ਯੂਜ਼ ਹੁੰਦੀਆਂ ਨੇ, ਦਾਲਾਂ, ਬਨਸਪਤੀ, ਚਾਵਲ, ਜੋ ਵੀ ਹੈ, ਕਣਕ, ਇਹਦੇ ਉੱਪਰ ਵੀ ਕਾਫੀ ਡਿਊਟੀ ਫ੍ਰੀ ਕਰ ਦਿੱਤੀ ਗਈ ਹੈ। ਇਹ ਵੀ ਹੁਣ ਲੋਕਾਂ ਨੂੰ ਸਸਤੇ ਮਿਲਣਗੇ। ਇਹ ਅਪਡੇਟ ਮੈਂ ਦੇ ਰਿਹਾ ਜੋ ਮੇਰੇ ਕੋਲ ਲੇਟੈਸਟ ਆਈ ਹੈ। ਪਰ ਜਿਵੇਂ ਤੁਸੀਂ ਗੱਲ ਕੀਤੀ ਸ਼ਰਮਾ ਜੀ, ਹੁਣ ਤੁਹਾਡੇ ਮੁੱਦੇ ਤੇ ਆ ਰਿਹਾ, ਸੁਣ ਰਹੇ ਹੋ?
ਜੀ ਜੀ
ਸ਼ਰਮਾ ਜੀ, ਕਿਸਾਨਾਂ ਦੇ ਲਈ ਬਹੁਤ ਆਸਾਂ ਸੀ, ਪਰ ਕਿਸਾਨਾਂ ਨੂੰ ਕੁਝ ਨਹੀਂ ਮਿਲਿਆ। ਮੈਂ ਦੱਸ ਦਿੰਦਾ ਕਿ ਇੱਕ ਯੂਰੀਆ ਪਲਾਂਟ ਨਾਲ ਕੁਝ ਨਹੀਂ ਹੋਣਾ, ਕਿਉਂਕਿ ਜਿਹੜੀਆਂ ਮੰਗਾਂ ਸੀ ਉਹਦੇ ਬਾਰੇ ਕੋਈ ਗੱਲ ਨਹੀਂ ਹੋਈ। ਤੇ ਦੂਜਾ, ਹਰਸਿਮਰਤ ਕੌਰ ਬਾਦਲ ਨੇ ਸਵਾਲ ਉਠਾ ਦਿੱਤੇ ਨੇ, ਜਿਵੇਂ ਹਰਪਾਲ ਚੀਮਾ ਨੇ ਮੰਗਾਂ ਸਪੈਸ਼ਲ ਕੱਲ ਗੱਲ ਕੀਤੀ ਸੀ ਸੀਤਾ ਰਮਨ ਜੀ ਨਾਲ, ਕਿਉਂਕਿ ਪੰਜਾਬ ਦੇ ਵਿੱਤ ਮੰਤਰੀ ਆ, ਉਹਨਾਂ ਨੂੰ ਬਹੁਤ ਆਸਾਂ ਸੀ, ਇੱਕ ਹਜ਼ਾਰ ਕਰੋੜ ਰੁਪਏ ਮੰਗਿਆ ਗਿਆ, ਪਰ ਦਿੱਤਾ ਇੱਕ ਰੁਪਏ ਦਾ ਨਹੀਂ ਕੁਝ ਵੀ, ਠੇਂਗਾ ਦਿਖਾਇਆ ਗਿਆ ਪੰਜਾਬ ਨੂੰ। ਹਰਸਿਮਰਤ ਕੌਰ ਬਾਦਲ ਨੇ ਬਹੁਤ ਵੱਡਾ ਸਵਾਲ ਚੁੱਕ ਦਿੱਤਾ ਹੈ ਮੋਦੀ ਸਰਕਾਰ ਤੇ ਕਿ ਹਰ ਵਾਰ ਪੰਜਾਬ ਨਾਲ ਵਿਤਕਰਾ ਕੀਤਾ ਹੈ ਤੇ ਇਸ ਵਾਰ ਵੀ ਲੋਲੀਪੌਪ ਦਿੱਤਾ ਗਿਆ ਪੰਜਾਬ ਦੀ ਗਵਰਨਮੈਂਟ ਨੂੰ। ਕਹਿੰਦੇ ਵੀ ਤਕਰੀਬਨ ਪਿਛਲੇ ਤਿੰਨ ਦਹਾਕਿਆਂ ਤੋਂ ਸਰਕਾਰ ਹੈ ਮੋਦੀ ਸਰਕਾਰ ਦੀ, ਤੇ ਅੱਜ ਇਹ ਦੂਜਾ ਬਜਟ ਪੇਸ਼ ਕੀਤਾ ਗਿਆ, ਵਿੱਤ ਮੰਤਰੀ ਇਹੀ ਸੀ ਦੂਜੀ ਵਾਰ ਵੀ। ਅੱਜ ਇੱਕ ਬਸ ਫਾਰਮੈਲਿਟੀ ਚੇਂਜ ਕੀਤੀ ਗਈ। ਉਹਨਾਂ ਨੇ ਸਾਫ਼ ਕਿਹਾ, ਕਹਿੰਦੇ ਤੁਸੀਂ ਅਜਿਹੇ ਆਈਪੈਡ ਕਿਉਂ ਲਿਆ ਰਹੇ ਹੋ, ਫਿਰ ਤਾਂ ਲੈਪਟਾਪ ਚੰਗਾ ਸੀ ਵੀ ਪੰਜਾਬ ਲਈ ਕੋਈ ਨਿਕਲਦਾ ਤਾਂ ਸੀ। ਕਹਿੰਦੇ ਜਦ ਦਾ ਆਈਪੈਡ ਆਇਆ ਦੂਜੀ ਵਾਰ, ਕਹਿੰਦੇ ਪੰਜਾਬ ਦੇ ਲਈ ਤਾਂ ਇੱਕ ਰੁਪਿਆ ਤੱਕ ਨਹੀਂ ਨਿਕਲਿਆ। ਬਹੁਤ ਵੱਡੀ ਗੱਲ ਹੈ। ਦੇਖੋ, ਨਾ ਕੋਈ ਸਿੱਖਿਆ ਲਈ ਦਿੱਤਾ ਗਿਆ, ਠੀਕ ਹੈ। ਆਪਾਂ ਗੱਲ ਕੀਤੀ ਸੀ ਪੈਟਰੋਲ ਡੀਜ਼ਲ ਦੇ ਰੇਟ ਘਟਣਗੇ, ਕੁਝ ਨਹੀਂ ਹੋਇਆ ਸ਼ਰਮਾ ਜੀ। ਬਹੁਤ ਯਾਨੀ ਲੋਕਾਂ ਨਾਲ ਜੋ ਮੇਰੀ ਗੱਲਬਾਤ ਹੋਈ ਹੈ, ਉਹ ਅਸੀਂ ਨਸ਼ਾ ਕਰਾਂਗੇ ਥੋੜ੍ਹੇ ਦੇਰ ਬਾਅਦ। ਲੋਕ ਬਹੁਤ ਨਾਰਾਜ਼ ਦਿਖੇ ਨੇ ਪੰਜਾਬ ਦੇ। ਦੇਖੋ
ਦੇਖੋ ਸੋਢੀ ਸਾਹਿਬ, ਜਦੋਂ ਇੱਕ ਦੁੱਧ ਨੂੰ ਰਿੜਕਿਆ ਜਾਂਦਾ ਜੀ, ਉਹਦੇ ਵਿੱਚੋਂ ਲੱਸੀ ਅਲੱਗ ਨਿਕਲਦੀ ਆ, ਮੱਖਣ ਅਲੱਗ ਨਿਕਲਦਾ ਜੀ।
ਜੀ, ਜੀ ਜੀ
ਦੇਖੋ ਠੀਕ ਹੈ, ਮਧਾਣੀ ਲੱਗੀ ਹੋਈ ਸੀਗੀ, ਦੁੱਧ ਪਾਉਣੇ ਵਾਲੇ ਨੇ ਦੁੱਧ ਪਾਇਆ, ਲੇਕਿਨ ਮੱਖਣ ਕਿੰਨਾ ਕੁ ਨਿਕਲ ਕੇ ਬਾਹਰ ਆਇਆ ਜੀ, ਜਿਹੜੀ ਕਿੰਨੀ ਕਰੀਮ ਨਿਕਲ ਕੇ ਬਾਹਰ ਆਈ, ਅਸੀਂ ਉਸ ਤੇ ਹਜੇ ਫਿਲਹਾਲ ਗੱਲ ਕਰ ਰਹੇ ਹਾਂ ਜੀ।
ਜੀ ਜੀ
ਕਿਆ ਹੋਣਾ ਚਾਹੀਦਾ ਸੀ ਜਾਂ ਉਹਨਾਂ ਨੂੰ ਕਿਆ ਕਰਨਾ ਚਾਹੀਦਾ ਸੀ, ਇਹ ਤਾਂ ਦੇਖੋ ਪੁਆਇੰਟ ਬਣਦਾ, ਬਿਲਕੁਲ ਬਣਦਾ, ਕਿਉਂਕਿ ਜੋ ਚਾਹੀਦਾ ਹੁੰਦਾ ਉਹ ਸਰਕਾਰਾਂ ਵੱਲੋਂ ਨਹੀਂ ਦਿੱਤਾ ਜਾਂਦਾ ਜੀ।
ਜੀ।
ਲੇਕਿਨ ਜੋ ਕੁਝ ਵੀ ਦਿੱਤਾ ਗਿਆ, ਜਿਵੇਂ ਮੈਂ ਕਿਸਾਨਾਂ ਦੀ ਗੱਲ ਕੀਤੀ ਹੈ, ਕਿਸਾਨ ਸੌਰੀ ਯੂਰੀਆ ਪਲਾਂਟ ਤੇ ਜੀ।
ਜੀ ਜੀ ਜੀ
ਦੇਖੋ ਕਿਸਾਨਾਂ ਦੀ ਹਮੇਸ਼ਾ ਮੰਗ ਰਹੀ ਹੈ ਯੂਰੀਆ ਪਲਾਂਟ ਲਗਾਉਣ ਦੀ ਜੀ।
ਹਾਂਜੀ ਹਾਂਜੀ।
ਜਿਹੜੀ ਇਸ ਬਜਟ ਦੇ ਵਿੱਚ ਅਸਾਮ ਦੇ ਨਾਮ ਰੂਪ ਦੇ ਵਿੱਚ ਯੂਰੀਆ ਪਲਾਂਟ ਲਗਾ ਰਹੇ ਆ ਜੀ, ਉਹਦੀ ਬਾਰਾਂ ਪੁਆਇੰਟ ਸੱਤ ਲੱਖ ਮੈਟ੍ਰਿਕ ਟਨ ਦੀ ਸਾਲਾਨਾ ਸਮਰੱਥਾ ਵਾਲਾ ਉਹ ਜਿਹੜਾ ਪਲਾਂਟ ਲਗਾਇਆ ਜਾਵੇਗਾ ਜੀ।
ਜੀ, ਜੀ ਪਰ ਸ਼ਰਮਾ ਜੀ, ਪੰਜਾਬ ਵਿੱਚ ਤਾਂ ਲੱਗ ਸਕਦਾ ਸੀ ਨਾ, ਮੈਂ ਇਸ ਗੱਲ ਤੇ ਬੋਲ ਰਿਹਾ।
ਸੋਢੀ ਸਾਹਿਬ, ਤੁਹਾਡੀ ਸੁਣ ਲਓ ਜੀ, ਤੁਹਾਨੂੰ ਦੱਸਦਾ ਜੀ ਪੂਰਾ।
ਜ਼ਰੂਰ।
ਉਹ ਤੋਂ ਬਾਅਦ ਤਿੰਨ ਖੇਤਰੀ ਜਿਹੜੇ ਯੂਰੀਆ ਪਲਾਂਟ ਸੀਗੇ ਉਹ ਕਿਤੇ ਨਾ ਕਿਤੇ ਚਾਲੂ ਕਰਵਾਏ ਗਏ ਆ ਜੀ, ਜੋ ਉਹਨਾਂ ਦੇ ਕਹਿਣ ਦੇ ਮੁਤਾਬਕ ਹੈ ਜੀ।
ਜੀ, ਜੀ।
ਕਿਹੜਾ ਪਲਾਂਟ ਕਿੱਥੇ ਲੱਗਣਾ ਚਾਹੀਦਾ ਸੀ ਜਾਂ ਉਹ ਯੂਰੀਆ ਦਾ ਜਿਹੜੀ ਉਹ ਗੱਲ ਕਰਦੇ ਆ ਬਾਰਾਂ ਪੁਆਇੰਟ ਸੱਤ ਲੱਖ ਮੈਟ੍ਰਿਕ ਟਨ ਦੀ ਗੱਲ ਕਰਦੇ ਆ, ਉਹ ਉਹ ਯੂਰੀਆ ਕਿਹੜੇ ਲੋਕਾਂ ਨੂੰ ਫਾਇਦਾ ਦਊਗਾ, ਕਿਹੜੇ ਸੂਬਿਆਂ ਨੂੰ ਫਾਇਦਾ ਦਊਗਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਜੀ। ਜਾਂ ਉਹ ਸਿਸਟਮ ਵਾਲੇ ਵਿਭਾਗਾਂ ਨੂੰ ਪਤਾ ਹੁੰਦਾ ਵੀ ਕਿਹੜਾ ਯੂਰੀਆ ਸਾਨੂੰ ਕਿੱਥੋਂ ਲਿਆਉਣ 'ਚ ਫਾਇਦਾ, ਜਾਂ ਪੰਜਾਬ ਨੂੰ ਕਿੱਥੇ ਲੈਣ 'ਚ ਫਾਇਦਾ, ਜਾਂ ਪੰਜਾਬ ਨੂੰ ਫੈਕਟਰੀ ਲੱਗਣ 'ਚ ਕਿੱਥੇ ਫਾਇਦਾ ਹੈ। ਦੇਖੋ ਸੋਢੀ ਸਾਹਿਬ, ਠੀਕ ਹੈ, ਜੋ ਸਰਕਾਰਾਂ ਤੋਂ ਅਸੀਂ ਮੰਗਦੇ ਉਹ ਨਹੀਂ ਮਿਲਦਾ, ਲੇਕਿਨ ਜਦੋਂ ਸਰਕਾਰਾਂ ਉਹਨਾਂ ਚੀਜ਼ਾਂ ਨੂੰ ਪਿੱਛੇ ਕਰਦੀਆਂ ਜਾਣ, ਜਾਂ ਜਿਵੇਂ ਅਸੀਂ ਕਿਸਾਨਾਂ ਦੀਆਂ ਪੂਰੀਆਂ ਮੰਗਾਂ ਦੀ ਗੱਲ ਕਰਦੇ ਹਾਂ, ਜਾਂ ਜਿਵੇਂ ਹਰਪਾਲ ਚੀਮਾ ਦੀ ਗੱਲ ਕਰਦੇ ਹਾਂ, ਬੀਬਾ ਹਰਸਿਮਰਤ ਦੀ ਗੱਲ ਕਰਦੇ ਆ, ਅਗਰ ਬਜਟ ਬਣਾਉਣ ਦੇ ਵਿੱਚ ਸਰਕਾਰ ਅਸਮਰਥ ਰਹਿ ਜਾਂਦੀ ਹੈ, ਸਰਕਾਰ ਉਸ ਤਰੀਕੇ ਦਾ ਬਜਟ ਨਹੀਂ ਬਣਾਉਂਦੀ, ਤਾਂ ਫਿਰ ਉਹੀ ਜਿਹਨੂੰ ਕਹਿ ਦਿੰਦੇ ਵੀ ਅਸੀਂ ਲੋਕਤੰਤਰ ਤੋਂ ਚੱਲਣ ਵਾਲੀ ਬਾਹਰ ਸਰਕਾਰ, ਸੰਵਿਧਾਨ ਤੋਂ ਬਾਹਰ ਚੱਲਣ ਵਾਲੀ ਸਰਕਾਰ ਜਿਹੜੀ ਬੀਜੇਪੀ ਹਮੇਸ਼ਾ ਰਹੀ ਹੈ।
ਜੀ
ਲੋਕਾਂ ਨੂੰ ਉਮੀਦਾਂ ਬਹੁਤ ਸੀਗੀਆਂ, ਜਿਵੇਂ ਤੁਸੀਂ ਵੀ ਕਿਹਾ ਪੈਟਰੋਲ ਡੀਜ਼ਲ ਤੇ ਉਮੀਦ ਸੀਗੀ। ਆਪ ਆਮ ਜਿਹੜਾ ਗਰੀਬ ਵਰਗ ਆ, ਜਿਹੜਾ ਜਿਹਨੂੰ ਆਪਾਂ ਜ਼ਿਆਦਾਤਰ ਅੱਸੀ ਤੋਂ ਲੈ ਕੇ ਪਚਾਸੀ ਪਰਸੈਂਟ ਦੇ ਵਿੱਚ ਲੈਂਦੇ ਹਾਂ, ਜਿਹੜੇ ਦਿਹਾੜੀਦਾਰ ਲੋਕ ਆ, ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਢਾਈ ਸੌ ਦਿੰਦਾ, ਕੋਈ ਤਿੰਨ ਸੌ ਦਿੰਦਾ, ਕੋਈ ਚਾਰ ਸੌ ਦਿੰਦਾ, ਕੋਈ ਪੰਜ ਸੌ ਦਿੰਦਾ, ਜਿਹੜੀਆਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੇ ਕੋਈ ਗੌਰ ਹੋਣੀ ਚਾਹੀਦੀ ਸੀ, ਜਾਂ ਮਹਿੰਗਾਈ ਘੱਟ ਹੋਣੀ ਚਾਹੀਦੀ ਸੀ, ਜਾਂ ਰੁਜ਼ਗਾਰ ਮਿਲਣਾ ਚਾਹੀਦਾ ਸੀ। ਠੀਕ ਹੈ, ਦਵਾਈਆਂ ਦੀ ਗੱਲ ਕਰਦੇ ਆ, ਜਿਹੜੀਆਂ ਦਵਾਈਆਂ ਦੀ ਤੁਸੀਂ ਗੱਲ ਕਰਦੇ ਆ ਸੋਢੀ ਸਾਹਿਬ, ਉਹ ਕੈਂਸਰ ਦੀਆਂ ਦਵਾਈਆਂ ਤੇ ਜਿਹੜੀ ਹੈ ਉਹ ਇਹਨਾਂ ਨੇ ਕਿਤੇ ਨਾ ਕਿਤੇ ਛੋਟ ਕੀਤੀ ਗਈ ਹੈ, ਉਹਨਾਂ ਤੇ ਕਿਤੇ ਨਾ ਕਿਤੇ ਜਿਹੜਾ ਟੈਕਸ ਹਟਾਉਣ ਦਾ ਜਾਂ ਟੈਕਸ ਘਟਾਉਣ ਦਾ ਇਹਨਾਂ ਨੇ ਜਿਹੜਾ ਵਾਅਦਾ ਕੀਤਾ ਹੈ। ਜੇ ਆਮ ਦਵਾਈਆਂ ਦੀ ਗੱਲ ਕਰੀਏ, ਆਮ ਇਲਾਜ ਦੀ ਗੱਲ ਕਰੀਏ, ਜਿਵੇਂ ਪਤਾ ਨਹੀਂ ਕਿਹੜੇ ਕਿਹੜੇ ਤਰੀਕੇ ਦੇ ਇਹਨਾਂ ਨੇ ਸੈਂਟਰ ਸਰਕਾਰ ਨੇ ਕਾਰਡ ਬਣਾਏ ਹੋਏ ਆ ਲੋਕਾਂ ਨੂੰ ਵੀ ਤੁਸੀਂ ਇਹ ਕਾਰਡ ਦੀ ਸਹਾਇਤਾ ਲੈ ਕੇ ਤੁਸੀਂ ਆਹ ਇਲਾਜ ਕਰਾ ਸਕਦੇ ਆ, ਫਲਾਣੇ ਹਸਪੀਟਲ ਜਾ ਕੇ ਕਰਾ ਸਕਦੇ ਆ। ਜਿਹੜੇ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਹੋਏ ਆ ਜਾਂ ਹੋਰ ਇਦਾਂ ਦੇ ਕਾਰਡ ਬਣੇ ਹੋਏ ਆ, ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਗਰਾਊਂਡ ਜ਼ੀਰੋ ਤੇ ਆ ਕੇ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ, ਜਿਹੜਾ ਆਮ ਵਰਗ ਆ, ਆਮ ਵਿਅਕਤੀ ਹੈ, ਆਮ ਪਰਿਵਾਰ ਹੈ, ਉਹ ਅੱਜ ਵੀ ਦਵਾਈਆਂ ਨੂੰ ਤਰਸਦਾ। ਸੋਸ਼ਲ ਮੀਡੀਆ ਤੇ ਜਾ ਕੇ ਦੇਖ ਲਓ।
ਸ਼ਰਮਾ ਜੀ ਮਾਫੀ ਚਾਹਨਾ, ਸ਼ਰਮਾ ਜੀ ਮਾਫੀ ਚਾਹਨਾ, ਹਰਿਆਣਾ ਨੇ ਕੁਝ ਨਹੀਂ ਮੰਗਿਆ, ਪਰ ਦੇਖੋ ਫਿਰ ਵਿਤਕਰਾ ਹਰਿਆਣਾ ਨਾਲ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਉੱਥੇ ਬੀਜੇਪੀ ਦੀ ਗਵਰਨਮੈਂਟ ਹੈ। ਸੈਣੀ ਸਾਹਿਬ ਮੁੱਖ ਮੰਤਰੀ ਨੇ ਇੱਕੀ ਹਜ਼ਾਰ ਕਰੋੜ ਰੁਪਇਆ ਦਿੱਤਾ ਗਿਆ ਬੱਚਿਆਂ ਦੀ ਸਿੱਖਿਆ ਦੇ ਲਈ। ਤਾਂ ਕੀ ਸਿੱਖਿਆ ਇਕੱਲੀ ਹਰਿਆਣਾ ਜ਼ਰੂਰੀ ਹੈ? ਬਾਕੀ ਸਟੇਟਾਂ ਇੰਨੀਆਂ ਨੇ, ਉੱਥੇ ਸਿੱਖਿਆ ਦੀ ਲੋੜ ਨਹੀਂ ਸੀ? ਉੱਥੇ ਸਾਰਾ ਪੈਸਾ ਵੰਡਿਆ ਜਾ ਸਕਦਾ ਸੀ। ਦੇਖੋ
ਦੇਖੋ ਸੋਢੀ ਸਾਹਿਬ, ਤੁਸੀਂ ਵੀ ਕਹਿ ਰਹੇ, ਮੈਂ ਵੀ ਕਹਿ ਰਿਹਾ, ਹਰਪਾਲ ਚੀਮਾ ਵੀ ਕਹਿ ਰਿਹਾ ਵੀ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਹੋ ਰਿਹਾ। ਇਹ ਤਾਂ ਆਪਾਂ ਰੋਜ਼ੇ ਕਹਿ ਰਹੇ ਹਾਂ ਜੀ, ਲੇਕਿਨ ਉਹ ਵਿਤਕਰਾ ਕਿਉਂ ਹੋ ਰਿਹਾ ਜਾਂ ਕਿਉਂ ਵਿਤਕਰਾ ਨਹੀਂ ਹੋਣਾ ਚਾਹੀਦਾ?
ਜੀ ਜੀ
ਮੰਨ ਲਓ ਸੂਬਾ ਸਰਕਾਰ, ਸੌਰੀ ਸੈਂਟਰ ਸਰਕਾਰ ਹੈ, ਮੈਂ ਸਵੇਰੇ ਵੀ ਗੱਲ ਕੀਤੀ ਸੀਗੀ ਵੀ ਦੇਖੋ ਜਿਹੜਾ ਸੈਂਟਰ ਸਰਕਾਰ ਹੁੰਦਾ, ਜਿਹੜੇ ਦੇ ਬਾਕੀ ਸੂਬੇ ਉਹਨਾਂ ਧੀਆਂ ਪੁੱਤਾਂ ਬਰਾਬਰ ਹੁੰਦੇ ਆ, ਬਰਾਬਰ ਦੇਣਾ ਹੁੰਦਾ।
ਜੀ
ਹਾਲਾਂਕਿ ਜਿਵੇਂ ਰਵਨੀਤ ਬਿੱਟੂ ਨੇ ਗੱਲ ਕੀਤੀ ਸੀ ਕਿ ਮੈਂ ਰਵਨੀਤ ਬਿੱਟੂ ਦੀ ਗੱਲ ਵਾਰ-ਵਾਰ ਕਰਦਾ ਹੁੰਦਾ ਵੀ ਰਵਨੀਤ ਬਿੱਟੂ ਅੱਜ ਕੱਲ੍ਹ ਜਿਹੜੇ ਬਹੁਤ ਜਿਹਨੂੰ ਕਹਿ ਦਿੰਦੇ ਆ ਵੀ ਬੂਟ ਪਾਲਸ਼ ਵਾਲਾ ਕੰਮ ਕਰ ਰਹੇ ਆ, ਉਹ ਅੱਜ ਮੋਦੀ ਸਰਕਾਰ ਚ ਆ ਕੇ ਉਹਨਾਂ ਦੇ ਸਾਰੇ ਦਾਗ ਧੋਤੇ ਗਏ, ਜਾਂ ਮੋਦੀ ਸਰਕਾਰ ਤੋਂ ਪਹਿਲਾਂ ਉਹਨਾਂ ਨੂੰ ਮੋਦੀ ਸਰਕਾਰ ਨੂੰ ਪੂਰਾ ਭੰਡਦੇ ਹੁੰਦੇ ਸੀਗੇ।
ਜੀ ਹਾਂ ਜੀ
ਜਿਵੇਂ ਉਹ ਵਾਰ-ਵਾਰ ਕਹਿ ਰਿਹਾ ਵੀ ਪੰਜਾਬ ਤੇ ਵਿਸ਼ੇਸ਼ ਧਿਆਨ ਦਿੰਦੇ ਆ ਮੋਦੀ ਜੀ, ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ, ਪੰਜਾਬ ਦੇ ਕਿਸਾਨਾਂ ਦਾ ਸਹਿਯੋਗ ਕਰ ਰਹੇ ਆ। ਕਿੱਧਰ ਸਹਿਯੋਗ ਕਰ ਰਹੇ ਆ, ਕਿੱਥੇ ਐਮਐਸਪੀ ਮਿਲਦੀ ਹੈ? ਇਕੱਲੇ ਪੰਜਾਬ ਨੂੰ ਜ਼ਰੂਰਤ ਨਹੀਂ ਜੀ, ਪੂਰੇ ਦੇਸ਼ ਦੇ ਕਿਸਾਨਾਂ ਦੀ ਗੱਲ ਕਰੋ। ਠੀਕ ਹੈ, ਜਿੱਥੇ ਸਰਕਾਰ ਸੈਂਟਰ ਦੀ ਸਰਕਾਰ ਦੀ ਦੇਖੋ ਗੱਲ ਹੁੰਦੀ ਹੈ, ਜਿਹੜੀ ਸੈਂਟਰ ਸਰਕਾਰ ਆ ਗਈ ਉਹਦੀ ਜਿਹੜੇ ਵੀ ਸੂਬੇ 'ਚ ਸਰਕਾਰ ਉਹ ਸੈਂਟਰ ਸਰਕਾਰ ਬਣਾਊਗੀ, ਉਹ ਹਮੇਸ਼ਾ ਹੀ ਆਪਣੀ ਸਰਕਾਰ ਦੀ ਹੀ ਕਿਤੇ ਨਾ ਕਿਤੇ ਫਾਇਦੇ ਕਰਦੀ ਹੁੰਦੀ ਹੈ। ਜਿਹੜੇ ਸੂਬਿਆਂ 'ਚ ਸੈਂਟਰ ਸਰਕਾਰ ਦੀ ਸਰਕਾਰ ਬਣ ਗਈ, ਉਹ ਸੂਬਿਆਂ ਨੂੰ ਫਾਇਦਾ ਹੋ ਜਾਂਦਾ, ਬਾਕੀ ਸੂਬੇ ਕਿਤੇ ਨਾ ਕਿਤੇ ਵਿਚਾਰੇ ਪਿੱਛੇ ਰਹਿ ਜਾਂਦੇ। ਅਸੀਂ ਇਹ ਨਹੀਂ ਕਹਿੰਦੇ ਵੀ ਅੱਜ ਬੀਜੇਪੀ ਹੈ, ਕਾਂਗਰਸ ਆਉਂਦੀ ਹੈ ਜਾਂ ਅੱਗੇ ਨੂੰ ਕੋਈ ਹੋਰ ਪਾਰਟੀ ਵੀ ਆਉਂਦੀ ਹੈ, ਐਦਾਂ ਦਾ ਵਿਤਕਰਾ ਵਿਤਕਰਾ ਨਹੀਂ ਹੋਣਾ ਚਾਹੀਦਾ। ਇਹ ਵਿਤਕਰਾ ਕਿਵੇਂ ਬੰਦ ਹੋਊਗਾ ਜਾਂ ਇਹ ਵਿਤਕਰਾ ਕਿਉਂ ਬੰਦ ਹੋਣਾ ਚਾਹੀਦਾ, ਇਹ ਇਹ ਵਿਚਾਰਨ ਜ਼ਿਕਰਯੋਗ ਦੀ ਗੱਲ ਹੈ ਜਾਂ ਵਿਚਾਰਯੋਗ ਦੀ ਗੱਲ ਹੈ। ਇਹ ਵਿਤਕਰੇ ਬੰਦ ਹੋਣੇ ਚਾਹੀਦੇ। ਇਹਨਾਂ ਨੂੰ ਵਿਤਕਰਿਆਂ ਨੂੰ ਬੰਦ ਕਰਨ ਵਾਸਤੇ ਕਿਆ ਲੋਕਾਂ ਦੇ ਵਾਸਤੇ ਪਪਕਾਲਾ ਕੋਲ ਆਪਸ਼ਨ ਹੈ ਜਾਂ ਕਿਆ ਸੂਬਾ ਸਰਕਾਰ ਕੋਲ ਆਪਸ਼ਨ ਹੈ, ਇਹ ਤਾਂ ਜਿਹੜਾ ਕਦੇ ਨਾ ਕਦੇ ਚੋਣ ਕਮਿਸ਼ਨ ਦੇ ਨਾਲ ਮਿਲ ਕੇ ਇਸ ਚੀਜ਼ ਦਾ ਹੱਲ ਹੋ ਸਕਦਾ ਹੈ ਜੀ।
ਸ਼ਰਮਾ ਜੀ, ਇੱਕ ਵੱਡਾ ਸਵਾਲ, ਇੱਕ ਵੱਡਾ ਤੇ ਅਹਿਮ ਸਵਾਲ ਜ਼ਰੂਰ ਕਰਾਂਗਾ।
ਮੇਰੇ ਕੋਲ ਮੈਸੇਜ ਆ ਗਿਆ WhatsApp ਤੇ, ਰਵਨੀਤ ਬਿੱਟੂ ਦੀ ਤੁਸੀਂ ਗੱਲ ਕੀਤੀ ਹੈ, ਰਵਨੀਤ ਬਿੱਟੂ ਬੀਜੇਪੀ ਦੇ ਖਾਸ ਨੇ, ਸੁਨੀਲ ਜਾਖੜ ਦਾ ਪਰਸੋਂ ਬਿਆਨ ਆਇਆ ਬੀਜੇਪੀ ਦੇ ਹੱਕ ਦੇ ਵਿੱਚ। ਕਿ ਰਵਨੀਤ ਬਿੱਟੂ ਤੇ ਸੁਨੀਲ ਜਾਖੜ ਵਰਗੇ ਲੋਕ ਜਿਹੜੇ ਪੰਜਾਬ ਦੇ ਜਿਹੜੀ ਸੀਐਮ ਦੇ ਖਿਲਾਫ ਚਲੋ ਜੋ ਵੀ ਬੋਲਦੇ ਆ ਉਹਨਾਂ ਦੀ ਆਪਸੀ ਉਹ ਹੈ, ਹੁਣ ਕੀ ਉਹਨਾਂ ਨੂੰ ਚਾਹੀਦਾ ਨਹੀਂ ਸੀ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਅੱਗੇ ਰੱਖਣ? ਕਿਉਂਕਿ ਬਿੱਟੂ ਜੀ ਤੁਹਾਨੂੰ ਪਤਾ ਮੋਦੀ ਦੇ ਚਹੇਤੇ ਕਹਿੰਦੇ, ਚਹੇਤੇ ਹਾਰਨ ਤੋਂ ਬਾਅਦ, ਐਮਪੀ ਸੀਟ ਹਾਰਨ ਤੋਂ ਬਾਅਦ ਉਹਨਾਂ ਨੂੰ ਰਾਜ ਮੰਤਰੀ ਬਣਾਇਆ ਗਿਆ। ਇਹ ਬੰਦੇ ਕਿਉਂ ਨਹੀਂ ਸਾਹਮਣੇ ਆਉਂਦੇ? ਹੁਣ ਆ ਦੇਖੋ, ਬਜਟ ਐਲਾਨ ਹੋਏ ਨੇ ਪੰਜ ਘੰਟੇ ਬੀਤ ਚੁੱਕੇ ਨੇ, ਇਹਨਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ ਵੀ ਪੰਜਾਬ ਨੂੰ ਕੁਝ ਨਹੀਂ ਮਿਲਿਆ। ਇਹ ਹਰ ਵਾਰ ਬੰਦੀ ਸਿੰਘਾਂ ਦੀ ਗੱਲ ਚੱਲਦੀ ਹੈ ਤਾਂ ਇਹਨਾਂ ਦਾ ਬਿਆਨ ਦੋ ਮਿੰਟ 'ਚ ਆ ਜਾਂਦਾ ਹੈ।
ਦੇਖੋ ਸੋਢੀ ਸਾਹਿਬ, ਉਹ ਉਹੀ ਗੱਲ ਦਾ ਤਾਂ ਜਿਹਨੂੰ ਆਪਾਂ ਵਾਰ-ਵਾਰ ਇੱਕ ਗੱਲ ਕਰਦੇ ਹੁੰਦੇ ਹਾਂ, ਉਹੀ ਤਾਂ ਆਪਾਂ ਕਹਿੰਦੇ ਹੁੰਦੇ ਆ ਵੀ ਜਦੋਂ ਜਿਹੜੀ ਪਾਰਟੀ ਦੇ ਵਿੱਚ ਬੰਦਾ ਚੱਲੇਗਾ ਦੁੱਧ ਦਾ ਹੋ ਜਾਂਦਾ। ਹੁਣ ਰਵਨੀਤ ਬਿੱਟੂ ਦੀ ਆਪਾਂ ਗੱਲ ਕਰਦੇ ਹਾਂ, ਵੀਹ ਸੌ ਵੀਹ ਦੇ ਵਿੱਚ ਕਿਸਾਨੀ ਮੋਰਚਾ ਚੱਲਿਆ ਸੀਗਾ, ਜਿਹੜਾ ਸੰਘਰਸ਼ ਚੱਲ ਰਿਹਾ ਹੁਣ ਟੂ ਚੱਲ ਰਿਹਾ।
ਜੀ।
ਜਦੋਂ ਪਹਿਲਾ ਸੰਘਰਸ਼ ਚੱਲਿਆ ਸੀਗਾ ਉਹੀ ਰਵਨੀਤ ਬਿੱਟੂ ਸੀਗੇ, ਉਹੀ ਕੁਲਬੀਰ ਜੀਰਾ ਸੀਗੇ, ਉਹੀ ਕਰਨ ਜਿਹੜੇ ਉਹਨਾਂ ਦੇ ਨਾਲ ਔਜਲਾ ਸਾਹਿਬ ਸਾਹਿਬ ਸੀਗੇ ਮੈਂਬਰ ਪਾਰਲੀਮੈਂਟ, ਕਿਤੇ ਨਾ ਕਿਤੇ ਅਲੱਗ ਤੰਬੂ ਦੇ ਵਿੱਚ ਬੈਠੇ ਰਹੇ ਆ। ਹਰ ਰੋਜ਼ ਕਿਤੇ ਨਾ ਕਿਤੇ ਉਹ ਲਾਈਵ ਹੁੰਦੇ ਸੀਗੇ, ਮੋਦੀ ਸਰਕਾਰ ਨੂੰ ਭੰਡਦੇ ਹੁੰਦੇ ਸੀ। ਅੱਜ ਮੋਦੀ ਸਰਕਾਰ ਦੀ ਕੁਰਸੀ ਫੜ ਕੇ ਕਿਤੇ ਨਾ ਕਿਤੇ ਕੁਰਸੀ ਤੇ ਬੈਠ ਕੇ ਅੱਜ ਮੋਦੀ ਸਰਕਾਰ ਦੇ ਗੁਣ ਗਾ ਰਹੇ ਆ। ਦੇਖੋ, ਅਜਿਹੀ ਦੋਗਲੀ ਰਾਜਨੀਤੀ ਜਿਹੜੇ ਲੋਕ ਕਰਦੇ ਆ, ਉਹਨਾਂ ਦੀ ਸਪੋਰਟ ਕਰਨਾ ਜਾਂ ਉਹਨਾਂ ਨੂੰ ਵੋਟ ਪਾਉਣਾ ਕਿਤੇ ਨਾ ਕਿਤੇ ਗਲਤ ਹੋ ਜਾਂਦਾ। ਲੇਕਿਨ ਜਿਵੇਂ ਹੁਣ ਤੁਸੀਂ ਵੀ ਕਿਹਾ ਵੀ ਹਾਰਨ ਤੋਂ ਬਾਅਦ ਜਿਹੜੀ ਸੀਟ ਮਿਲ ਜਾਂਦੀ, ਹਾਰਨ ਤੋਂ ਬਾਅਦ ਮੰਤਰੀ ਮੰਡਲ 'ਚ ਬੈਠਣ ਦੀ ਜਿਹੜੀ ਬੰਦਿਆਂ ਨੂੰ ਸੁਭਾਗਾ ਸਮਾਂ ਪ੍ਰਾਪਤ ਹੋ ਜਾਂਦਾ, ਇਹ ਇੱਕ ਜਿਹਨੂੰ ਕਿਸਮਤ ਕਹਿ ਦਿੰਦੇ ਆ ਜਾਂ ਜਿਹਨੂੰ ਕਹਿ ਦਿੰਦੇ ਆ ਵੀ ਹਾਂ ਤੁਹਾਡੀ ਜ਼ਰੂਰਤ ਹੈ, ਜਦੋਂ ਤੁਹਾਨੂੰ ਵਰਤ ਲਿਆ ਜਾਵੇਗਾ ਫਿਰ ਉਹੀ ਬੀਜੇਪੀ ਤੁਹਾਨੂੰ ਸਾਈਡ ਤੇ ਕਰ ਜੂਗੀ, ਨਾ ਤੁਸੀਂ ਬੀਜੇਪੀ ਜੋਗੇ ਰਹੋਗੇ ਨਾ ਕਾਂਗਰਸ ਜੋਗੇ ਰਹੋਗੇ।
ਸ਼ਰਮਾ ਜੀ, ਇੱਕ ਆਖਰੀ ਸਵਾਲ ਜੋ ਮੇਰੇ ਜ਼ਿਹਨ ਦੇ ਵਿੱਚ ਹੈ, ਆਪਾਂ ਸਵੇਰੇ ਵੀ ਗੱਲ ਕੀਤੀ ਸੀ, ਕੱਲ ਬਜਟ ਤੋਂ ਪਹਿਲਾਂ ਪੀਐਮ ਮੋਦੀ ਨੇ ਜਦੋਂ ਇੱਕ ਗੈਸ ਸਿਲੰਡਰ ਘਟਾਏ, ਨਾਲ ਦਿਆਂ ਬਿਆਨ ਆ ਗਿਆ ਕਿ ਲੋਕਾਂ ਦੇ ਘਰਾਂ ਦੇ ਵਿੱਚ ਲక్ష్ਮੀ ਮਾਤਾ ਆਉਣ ਵਾਲੀ ਹੈ। ਤੇ ਤੁਹਾਨੂੰ ਦੱਸਿਆ ਸੀ ਕਿ ਦਿੱਲੀ ਦੇ ਵਿੱਚ ਜਦੋਂ ਬਜਟ ਜਦੋਂ ਅੰਦਰ ਗਏ ਸੀ ਆਪਣਾ ਵਿੱਤ ਮੰਤਰੀ, ਉਦੋਂ ਲੋਕਾਂ ਦੇ ਘਰਾਂ ਦੀ ਵੀਡੀਓ ਵਾਇਰਲ ਹੋਈਆਂ ਘੰਟੀਆਂ ਵਜਾਉਂਦੇ ਦੀਆਂ, ਲੋਕ ਪੂਜਾ ਕਰ ਰਹੇ ਸੀ ਸਾਡੇ ਗਰੀਬ ਬੰਦਾ ਵੀ ਕੁਛ ਆਏਗਾ। ਫਿਰ ਉਹ ਘੰਟੀਆਂ ਵਜਾਉਣ ਦਾ ਤੇ ਮੋਦੀ ਸਾਹਿਬ ਦੇ ਬਿਆਨ ਦਾ ਕੋਈ ਫਾਇਦਾ ਨਹੀਂ ਹੋਇਆ, ਸਿਰਫ ਇੱਕ ਲੋਕਾਂ ਨੂੰ ਉਹ ਦਿੱਤਾ ਗਿਆ ਇੱਕ ਯਾਨੀ ਕਹਿ ਲਓ ਜਿਹੜੇ ਉਹ ਛੁਰਲੇ ਛੱਡਦੇ ਨੇ ਉਹ ਕੰਮ ਕੀਤਾ ਗਿਆ, ਲੋਕਾਂ ਨੂੰ ਪਹਿਲਾਂ ਬਣਾਇਆ ਗਿਆ ਫੁੱਦੂ ਤੇ ਫਿਰ ਬਜਟ ਦਿਖਾ ਦੇਖ ਲਓ। ਸਿਰਫ ਇੱਕ ਦਵਾਈਆਂ, ਸਹੀ ਕਿਹਾ ਤੁਸੀਂ, ਉਹ ਵੱਡੀਆਂ ਤੋਂ ਮਹਿੰਗੀਆਂ ਦਵਾਈਆਂ ਦੀ ਛੂਟ ਦਿੱਤੀ ਹੈ ਕੈਂਸਰ ਹੋ ਗਿਆ ਤੇ ਅੱਜ ਹਰੇਕ ਘਰ ਦੇ ਕੈਂਸਰ ਨਹੀਂ ਹੈਗਾ, ਅਸੀਂ ਚਾਹੁੰਦੇ ਵੀ ਨਹੀਂ। ਜਿਹੜੀਆਂ ਆਮ ਦਵਾਈਆਂ ਤੁਸੀਂ ਮੈਂ ਕੋਈ ਵੀ ਖਾਂਦਾ, ਬੁਖਾਰ ਇਹ ਉਹ, ਉਹਦੇ 'ਚ ਕੋਈ ਛੂਟ ਨਹੀਂ ਹੈ। ਇੱਕ ਪੈਟਰੋਲ ਤੋਂ ਆਪਾਂ ਕਿਹਾ ਸੀ ਵੀ ਜ਼ਿਆਦਾਤਰ ਮੋਟਰਸਾਈਕਲ ਲੋਕ ਚਲਾਉਂਦੇ ਨੇ, ਪੈਟਰੋਲ ਸਸਤਾ ਹੋਏਗਾ, ਲੋਕਾਂ ਨੂੰ ਫਾਇਦਾ ਮਿਲੇਗਾ, ਉਹਦੇ ਵਿੱਚ ਕੋਈ ਛੋਟ ਨਹੀਂ। ਹਾਂ, ਫਾਇਦਾ ਦਿੱਤਾ ਗਿਆ ਦਾਲਾਂ ਦੇ ਵਿੱਚ, ਸਬਜ਼ੀਆਂ ਦੇ ਵਿੱਚ, ਉਹ ਵੀ ਉੱਥੇ ਜਿਹੜੀਆਂ ਮਹਿੰਗੇ ਸਟੋਰਾਂ ਤੋਂ ਮਿਲਦੀਆਂ ਨੇ, ਤਰਨਾਟ ਲੋਕਾਂ ਨੂੰ ਫਾਇਦਾ, ਮੰਨਦੇ ਹੋ
ਦੇਖੋ ਸੋਢੀ ਸਾਹਿਬ, ਗੱਲ ਤਾਂ ਫਿਰ ਘੁੰਮ ਘੁਮਾ ਕੇ ਉੱਥੇ ਹੀ ਆ ਜਾਂਦੀ ਹੈ ਨਾ ਵੀ ਜਿਹੜੀ ਮਰਜ਼ੀ ਸਰਕਾਰ ਨੇ ਕਰਨੀ ਹੈ ਜਾਂ ਜਿਹੜੀ ਮਰਜ਼ੀ ਸਰਕਾਰਾਂ ਸਰਕਾਰ ਕਰਨਾ ਚਾਹੁੰਦੀ ਹੈ ਉਹ ਮਰਜ਼ੀ ਸਰਕਾਰ ਕਰਦੀ ਹੈ ਜੀ।
ਜੀ?
ਲੇਕਿਨ ਕਦੋਂ ਮਰਜ਼ੀ ਨਾ ਹੋਵੇ ਨਾ ਸਰਕਾਰਾਂ ਦੀ ਜਾਂ ਲੋਕਾਂ ਦੇ ਹਿਸਾਬ ਨਾਲ ਕਿਆ ਹੋਣਾ ਚਾਹੀਦਾ, ਉਹਦਾ ਆਪਸ਼ਨ ਤਾਂ ਦੇਖੋ ਜਾਂ ਤਾਂ ਸੂਬਾ ਸਰਕਾਰ ਸਰਕਾਰਾਂ ਇਕੱਠੀਆਂ ਹੋਣ, ਕਿਉਂ ਸੂਬਾ ਸਰਕਾਰਾਂ ਦਾ ਏਕਾ ਨਹੀਂ ਹੁੰਦਾ, ਜ਼ਿਆਦਾਤਰ ਕਿਤੇ ਨਾ ਕਿਤੇ ਸੈਂਟਰ ਸਰਕਾਰ ਦੀਆਂ ਸਰਕਾਰਾਂ ਹੁੰਦੀਆਂ ਜੀ। ਦੇਖੋ, ਇਹਨਾਂ ਮਸਲਿਆਂ ਤੇ ਬੋਲਣਾ ਜਾਂ ਇਹਨਾਂ ਮਸਲਿਆਂ ਤੇ ਗੱਲ ਕਰਨੀ ਜਿਹੜੇ ਮੈਂਬਰ ਪਾਰਲੀਮੈਂਟ ਹੁੰਦੇ ਆ ਉਹਨਾਂ ਦਾ ਫਰਜ਼ ਹੁੰਦਾ ਜੀ, ਕਿਸੇ ਵੀ ਪਾਰਟੀ ਨਾਲ ਸੰਬੰਧ ਹੋਵੇ ਰੱਖਦਾ ਹੋਵੇ, ਠੀਕ ਹੈ, ਉਹ ਆਵਾਜ਼ ਚੁੱਕਦੇ ਵੀ ਆ। ਅੱਜ ਵੀ ਉਹਨਾਂ ਨੇ ਆਵਾਜ਼ ਚੁੱਕੀ ਹੈ ਵੀ ਹਾਂ ਜਿਹੜਾ ਇਹ ਬਜਟ ਹੈ ਇਹ ਸਾਡੇ ਲੋਕਾਂ ਵਾਸਤੇ ਠੀਕ ਨਹੀਂ ਆਇਆ ਹੈਗਾ, ਲੋਕਾਂ ਵਾਸਤੇ ਆਉਣਾ ਚਾਹੀਦਾ। ਲੇਕਿਨ ਉਹਨਾਂ ਦੀ ਆਵਾਜ਼ ਨੂੰ ਵੀ ਕਿਤੇ ਨਾ ਕਿਤੇ ਦਬਾ ਲਿਆ ਜਾਂਦਾ। ਕਿਉਂ? ਕਿਉਂਕਿ ਜਿਹੜੀ ਮੈਂਬਰ ਪਾਰਲੀਮੈਂਟ ਦੇ ਵਿੱਚ ਜਿਹੜੀ ਲਿਸਟ ਹੁੰਦੀ ਹੈ ਉਹ ਬਹੁਮਤ ਦੇ ਹਿਸਾਬ ਨਾਲ ਹੁੰਦੀ ਹੈ, ਜਿਹਦਾ ਬਹੁਮਤ ਹੁੰਦਾ ਉਹੀ ਕਿਤੇ ਨਾ ਕਿਤੇ ਆਪਣਾ ਹੁਕਮ ਚਲਾਉਂਦਾ ਹੈ ਜੀ। ਦੇਖੋ, ਲੋਕਤੰਤਰ ਆ ਡੰਡਾ ਤੰਤਰ ਜ਼ਮੀਨ ਅਸਮਾਨ ਦਾ ਅੰਤਰ ਹੋ ਜਾਂਦਾ। ਕਹਿਣ ਲੱਗੇ ਵੀ ਸਾਨੂੰ ਦੁੱਖ ਲੱਗਦਾ ਵੀ ਸਾਡੇ ਲੋਕਤੰਤਰ ਦਾ ਘਾਣ ਹੋ ਰਿਹਾ, ਸਰਕਾਰਾਂ ਆਪਣੇ ਹਿਸਾਬ ਨਾਲ ਚੱਲ ਰਹੀਆਂ। ਜਿਹੜੀ ਚੀਜ਼ ਤੇ ਗੌਰ ਕਰਨੀ ਚਾਹੀਦੀ ਹੈ, ਜਿਹੜੀ ਚੀਜ਼ ਲੋਕਾਂ ਨੂੰ ਉਮੀਦ ਹੁੰਦੀ ਹੈ, ਉਹ ਦੇਖੋ ਅਸੀਂ ਖੁੱਲ੍ਹ ਕੇ ਕਹਿੰਦੇ ਹਾਂ। ਜਦੋਂ ਪੰਜਾਬ ਸਰਕਾਰ ਦਾ, ਸੂਬਾ ਸਰਕਾਰ ਦਾ ਬਜਟ ਹੁੰਦਾ, ਉੱਥੇ ਪੰਜਾਬ ਸਰਕਾਰ ਆਪਣੀ ਮਰਜ਼ੀ ਕਰ ਜਾਂਦੀ ਹੈ, ਸੈਂਟਰ ਸਰਕਾਰ ਦੇ ਵਿੱਚ ਬੀਜੇਪੀ ਦਾ ਕਿਤੇ ਨਾ ਕਿਤੇ ਆਪਣੀ ਜਿਹਨੂੰ ਕਹਿੰਦੇ ਪਾਵਰ ਹੈ, ਉਹ ਆਪਣੀ ਪਾਵਰ ਦਾ ਮਿਸਯੂਜ਼ ਕਰ ਦਿੰਦੀ ਹੈ, ਯੂਜ਼ ਕਰਦੀ ਹੈ, ਜੋ ਵੀ ਕਰਦੀ ਹੈ।
ਜੀ
ਲੇਕਿਨ ਲੋਕਾਂ ਪ੍ਰਤੀ ਨਾ ਤਾਂ ਸੈਂਟਰ ਸਰਕਾਰ ਖਰਾ ਉਤਰਦੀ ਹੈ ਕਦੇ, ਨਾ ਸੂਬਾ ਸਰਕਾਰ ਖਰਾ ਉਤਰਦੀ ਹੈ। ਅਗਰ ਅਸੀਂ ਸੂਬਾ ਸਰਕਾਰ ਨੂੰ ਇਹ ਨਹੀਂ ਕਹਿੰਦੇ ਵੀ ਸੂਬਾ ਸਰਕਾਰ ਨੂੰ ਭੰਡਦੇ ਹਾਂ, ਲੇਕਿਨ ਸੂਬਾ ਸਰਕਾਰ ਵੀ ਕਿੰਨੇ ਆਪਣੇ ਸੂਬੇ ਦੇ ਕਿਸਾਨਾਂ ਵਾਸਤੇ, ਸੂਬੇ ਦੇ ਲੋਕਾਂ ਵਾਸਤੇ, ਸੂਬੇ ਦੀ ਆਮ ਪਬਲਿਕ ਵਾਸਤੇ ਕਿੰਨਾ ਕੁ ਸੋਚਦੀ ਹੈ, ਉਹ ਤਾਂ ਕੋਈ ਦੱਸਣ ਦੀ ਲੋੜ ਨਹੀਂ। ਉਹ ਤਾਂ ਅੱਜ ਸੋਸ਼ਲ ਮੀਡੀਆ ਤੇ ਤੁਸੀਂ ਜਾ ਕੇ ਕਿਸੇ ਵੀ ਪੇਜ ਤੇ ਦੇਖ ਲਓ ਵੀ ਸਰਕਾਰ ਜਿੰਨੇ ਚੰਗੇ ਕੰਮ ਕਰਦੀ ਹੈ ਉਹਦੇ ਵੀ ਰਿਜ਼ਲਟ ਆ ਜਾਂਦਾ, ਜਿੰਨੇ ਚੰਗੇ ਚੰਗੇ ਕੰਮ ਨਹੀਂ ਕਰਦੀ ਉਹਦੇ ਵੀ ਰਿਜ਼ਲਟ ਆ ਜਾਂਦਾ ਜੀ।
ਸ਼ਰਮਾ ਜੀ, ਕੁੱਲ ਮਿਲਾ ਕੇ ਲਾਸਟ ਸਵਾਲ ਪੁੱਛ ਰਿਹਾ, ਆਮ ਲੋਕ ਨਾਰਾਜ਼?
ਆਮ ਲੋਕ ਬਿਲਕੁਲ ਨਾਰਾਜ਼ ਆ ਜੀ, ਕਿ ਆਮ ਲੋਕਾਂ ਦੀ ਝੋਲੀ ਦੇ ਵਿੱਚ ਕੁਝ ਨਹੀਂ ਆਇਆ ਜੀ। ਜਿਵੇਂ ਤੁਸੀਂ ਵੀ ਕਿਹਾ ਵੀ ਪੈਟਰੋਲ ਡੀਜ਼ਲ ਤੇ ਦੇਖੋ ਕਿੰਨੇ ਆਮ ਵਰਗ ਦੇ ਲੋਕ ਵੀ ਚੱਲਦੇ ਆ। ਜਿਵੇਂ ਮੈਂ ਸਵੇਰੇ ਵੀ ਗੱਲ ਕੀਤੀ ਸੀ ਵੀ ਦੇਖੋ ਦਸ ਬਾਰਾਂ ਹਜ਼ਾਰ ਦੀ ਸੈਲਰੀ ਵਾਲੇ ਨੂੰ, ਤਨਖਾਹ ਵਾਲੇ ਨੂੰ ਵੀ ਕਿਤੇ ਮੋਟਰਸਾਈਕਲ ਸਕੂਟਰ ਰੱਖਣਾ ਪੈਂਦਾ, ਪ੍ਰੋਬਲਮ ਹੁੰਦੀ ਹੈ।
ਜੀ।
ਪਰ ਉਹਦੇ ਵਿੱਚ ਜਿਹੜਾ ਪੈਟਰੋਲ ਪੈਂਦਾ ਹੋਵੇ ਮਹੀਨੇ ਦਾ ਬੰਦੇ ਨੂੰ ਹੁੰਦਾ ਯਾਰ ਮੇਰਾ ਜੇ ਦੋ ਹਜ਼ਾਰ ਦਾ ਲੱਗਦਾ, ਮੇਰਾ ਹਜ਼ਾਰ ਦਾ ਲੱਗ ਜਾਵੇ, ਬਾਰਾਂ ਸੌ ਦਾ ਲੱਗ ਜਾਵੇ। ਅਗਰ ਸਰਕਾਰ ਸਹਿਯੋਗ ਨਹੀਂ ਕਰਦੀ ਰੁਜ਼ਗਾਰ ਦੇ ਵਿੱਚ, ਅਗਰ ਸਰਕਾਰ ਸਹਿਯੋਗ ਨਹੀਂ ਕਰਦੀ ਪੜ੍ਹਾਈ ਦੇ ਮਾਮਲੇ 'ਚ, ਜਾਂ ਸਰਕਾਰ ਸਹਿਯੋਗ ਨਹੀਂ ਕਰਦੀ ਦਵਾਈਆਂ ਦੇ ਮਾਮਲੇ 'ਚ, ਸਰਕਾਰ ਸਹਿਯੋਗ ਨਹੀਂ ਕਰਦੀ ਕਿਸੇ ਨੂੰ ਲੋਨ ਰੂਪ ਦੇ ਕੰਮ ਚਲਾਉਣ ਦੇ ਮਾਮਲੇ 'ਚ, ਹਾਂ ਅਗਰ ਇੰਨਾ ਸਹਿਯੋਗ ਨਹੀਂ ਕਰ ਸਕਦੀ, ਕਿਤੇ ਨਾ ਕਿਤੇ ਮਹਿੰਗਾਈ ਘਟਾਉਣ ਦੇ ਵਿੱਚ ਲੋਕਾਂ ਦੀ ਸਹਿਯੋਗ ਕੀਤਾ ਜਾਵੇ, ਜੋ ਆਮ ਘਰ ਦਾ ਚੁੱਲ੍ਹਾ ਹੈ ਕਿਤੇ ਨਾ ਕਿਤੇ ਆਰਾਮ ਨਾਲ ਚੱਲ ਸਕੇ। ਠੀਕ ਹੈ, ਜਿਹੜੇ ਧਰਨਾਟ ਲੋਕ ਹੁੰਦੇ ਆ, ਪੈਸੇ ਵਾਲੇ ਲੋਕ ਹੁੰਦੇ ਆ, ਐਡਜਸਟ ਕਰ ਲੈਂਦੇ ਆ। ਜਿਹੜੇ ਗਰੀਬ ਅੱਜ ਵੀ ਲੋਕ ਦੇਖਦੇ ਆ, ਪੂਰੇ ਹਿੰਦੁਸਤਾਨ ਦੀ ਅਸੀਂ ਗੱਲ ਕਰੂੰਗੇ ਕਿ ਹਿੰਦੁਸਤਾਨ ਦਾ ਬਜਟ ਜਿਹੜਾ ਅੱਜ ਆਇਆ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਉਹ ਲੋਕ ਆ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖਦੇ ਆ ਵੀ ਸਾਡੇ ਮਾਤਾ ਪਿਤਾ ਨੇ ਇੱਕ ਦਿਹਾੜੀ ਬਣਾਉਣੀ ਹੈ, ਦਿਹਾੜੀ ਤੇ ਘਰ ਚਲਾਉਣਾ, ਦਿਹਾੜੀਆਂ ਤੇ ਘਰ ਬੜੇ ਮੁਸ਼ਕਲ ਨਾਲ ਚੱਲਦੇ ਆ। ਤੁਸੀਂ ਰੁਜ਼ਗਾਰ ਨਹੀਂ ਦੇ ਸਕਦੇ, ਤੁਸੀਂ ਨੌਕਰੀ ਨਹੀਂ ਦੇ ਸਕਦੇ, ਕਮ ਸੇ ਕਮ ਤੁਸੀਂ ਮਹਿੰਗਾਈ ਤਾਂ ਘਟਾ ਸਕਦੇ ਆ। ਉਹ ਕਿੱਦਾਂ ਘਟਣੀ ਹੁੰਦੀ ਸਰਕਾਰ ਦੇ ਹੱਥ 'ਚ ਹੁੰਦਾ, ਲੇਕਿਨ ਘਟਦੀ ਨਹੀਂ ਜੀ।
ਚਲੋ ਸੰਜੀਵ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਾਡੇ ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਕਿ ਪੂਰੀ ਅੱਜ ਅਪਡੇਟ ਰੱਖੀ ਇਸ ਖਬਰ ਤੇ। ਤੇ ਜਿਵੇਂ ਕਿ ਸਾਰਿਆਂ ਨੂੰ ਵੱਡੀਆਂ ਵੱਡੀਆਂ ਆਸਾਂ ਸੀ ਇਸ ਬਜਟ ਤੋਂ, ਜਿਵੇਂ ਕਿ ਕੱਲ ਪੀਐਮ ਮੋਦੀ ਦਾ ਬਿਆਨ ਆਇਆ। ਬਿਆਨ ਕਦੋਂ ਆਇਆ? ਬਜਟ ਤੋਂ ਪਹਿਲਾਂ ਇੱਕ ਸਿਲੰਡਰ ਸਸਤਾ ਕੀਤਾ ਗਿਆ, ਘਰੇਲੂ ਸੱਤ ਰੁਪਏ ਤੇ ਕਮਰਸ਼ੀਅਲ ਚੌਦਾਂ ਰੁਪਏ ਮੰਦਿਆ ਕੀਤਾ ਗਿਆ। ਪਰ ਅੱਜ ਲੋਕਾਂ ਨੂੰ ਆਸਾਂ ਸੀਗੀਆਂ, ਕਿਉਂਕਿ ਪੀਐਮ ਮੋਦੀ ਨੇ ਕੱਲ ਇੱਕ ਬਿਆਨ ਦਿੱਤਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਕੱਲ ਬਜਟ ਤੋਂ ਬਾਅਦ ਲక్ష్ਮੀ ਦਾ ਵਾਸ ਹੋਏਗਾ। ਅੱਜ ਲੋਕਾਂ ਦੇ ਵੱਲੋਂ ਘੰਟੀਆਂ ਵੀ ਵਜਾਈਆਂ ਗਈਆਂ ਕਈ ਜਗ੍ਹਾ ਤੇ, ਬਹੁਤ ਆਸ ਸੀ, ਪਰ ਸਿਰਫ ਇੱਕ ਦਵਾਈਆਂ ਜਿਹੜੀਆਂ ਕੈਂਸਰ ਦੀਆਂ ਮਹਿੰਗੀਆਂ ਦਵਾਈਆਂ ਉਹ ਸਸਤੀਆਂ ਕੀਤੀਆਂ ਗਈਆਂ ਆਮ ਲੋਕਾਂ ਦੀ ਜੋ ਕਿ ਹੱਥ ਤੋਂ ਬਾਹਰ ਨੇ। ਲੋਕਾਂ ਨੂੰ ਆਸ ਸੀ ਪੈਟਰੋਲ ਡੀਜ਼ਲ ਇਹ ਸਸਤਾ ਹੋਏਗਾ, ਗੈਸ ਸਿਲੰਡਰ ਸਸਤਾ ਹੋਏਗਾ। ਉਹ ਗੈਸ ਸਿਲੰਡਰ ਤੋਂ ਇਲਾਵਾ ਜਿਹੜਾ ਪੈਟਰੋਲ ਡੀਜ਼ਲ ਹੈ, ਜਿਹਦਾ ਬੰਦਾ ਰੋਜ਼ ਕੰਮ ਕਰਨ ਵਾਲਾ ਬੰਦਾ, ਜਿਵੇਂ ਕਿ ਸਾਡੇ ਭਾਈ ਸਾਹਿਬ ਨੇ ਦੱਸਿਆ ਕਿ ਦਸ ਬਾਰਾਂ ਹਜ਼ਾਰ ਕਮਾਉਣ ਵਾਲਾ ਬੰਦਾ ਇੱਕ ਬਾਈਕ ਚਲਾਉਂਦਾ, ਉਹਨੂੰ ਲੋੜ ਸੀ ਪੈਟਰੋਲ ਡੀਜ਼ਲ ਸਸਤਾ ਹੋਣ ਦੀ। ਤੇ ਉਸ ਤੋਂ ਇਲਾਵਾ ਕਿਸਾਨਾਂ ਦੇ ਹੱਕ ਵਿੱਚ ਕੁਝ ਨਹੀਂ ਆਇਆ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਬੀਬਾ ਹਰਸਿਮਰਤ ਵੱਲੋਂ ਬਹੁਤ ਵੱਡਾ ਬਿਆਨ ਦਿੱਤਾ ਗਿਆ ਕਿ ਪੰਜਾਬ ਨੂੰ ਫਿਰ ਇੱਕ ਵਾਰ ਧੋਖਾ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ, ਜੋ ਕਿ ਕੇਂਦਰ ਸਰਕਾਰ ਵੱਲੋਂ ਦਿੰਦੀ ਆਈ ਹੈ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਤਾਂ ਬਜਟ ਕੁਝ ਸੂਬਿਆਂ ਲਈ ਬਹੁਤ ਵਧੀਆ ਆਇਆ, ਪਰ ਪੰਜਾਬ ਦੇ ਲੋਕਾਂ ਲਈ ਕੁਝ ਵੀ ਸਾਹਮਣੇ ਨਹੀਂ ਆਇਆ। ਨਾ ਪੰਜਾਬ ਦੇ ਕਿਸਾਨਾਂ ਦੀ ਗੱਲ ਹੋਈ। ਇਹ ਹੈ ਇੱਕ ਯੂਰੀਆ ਪਲਾਂਟ ਖੋਲ੍ਹਣ ਦੀ ਗੱਲ ਕੀਤੀ ਗਈ ਹੈ, ਉਹ ਵੀ ਅਸਾਮ ਦੇ ਵਿੱਚ। ਇਹ ਯੂਰੀਆ ਪਲਾਂਟ ਪੰਜਾਬ 'ਚ ਕਿਉਂ ਨਹੀਂ ਖੁੱਲਿਆ, ਇਹ ਵੀ ਸਵਾਲ ਬਹੁਤ ਵੱਡਾ ਖੜਾ ਹੁੰਦਾ ਹੈ। ਹੁਣ ਦੋਸਤੋ ਤੁਸੀਂ ਆਪਣੇ ਰਾਏ ਦੇਣੀ ਹੈ ਕਿ ਇਹ ਬਜਟ ਕਿਵੇਂ ਸੀਗਾ, ਵੱਧ ਤੋਂ ਵੱਧ ਕਮੈਂਟ ਕਰੋ। ਇਹ ਸਰਕਾਰ ਨੂੰ ਉਠਾਓ, ਜਿਹੜੇ ਗੂੰਗੇ ਬੋਲੇ ਬਣ ਕੇ ਸੁੱਤੇ ਹੋਏ ਆ ਨਾ, ਇਹਨਾਂ ਨੂੰ ਤੁਸੀਂ ਜਾਗਣਾ ਹੈ। ਤੇ ਪਲੀਜ਼ ਵੱਧ ਤੋਂ ਵੱਧ ਇਹਨੂੰ ਲਾਈਕ ਕਰੋ, ਸ਼ੇਅਰ ਕਰੋ ਤਾਂ ਕਿ ਸਾਡਾ ਵੀਡੀਓ ਪਹੁੰਚੇ ਉਹ ਮੰਤਰੀਆਂ ਤੱਕ ਜਿਨ੍ਹਾਂ ਨੇ ਬਜਟ ਤਿਆਰ ਕੀਤਾ ਹੈ। ਸੋ ਦੋਸਤੋ ਇਹ ਸੀਗਾ ਸਾਡਾ ਅੱਜ ਦਾ ਲਾਈਵ ਦਾ ਸ਼ਾਮ ਦਾ ਪ੍ਰੋਗਰਾਮ। ਫਿਰ ਤੁਹਾਡੇ ਨਾਲ ਜੁੜਾਂਗਾ ਕਿਸੇ ਹੋਰ ਮੁੱਦੇ ਤੇ, ਉਦ ਤੱਕ ਤੁਸੀਂ।